ਕਹਿੰਦੇ ਮਾੜੇ ਦੀ ਜਨਾਨੀ ਹੁੰਦੀ ਭਾਬੀ ਸਭ ਦੀ ਤੇ ਤਕੜੇ ਦਾ ਸੱਤੀ ਵੀ ਹੀ ਸੌ ਹੁੰਦਾ ਹੈ। ਮਿੱਤਰੋ, ਧੱਕੇ ਤਾਂ ਅੱਜ ਤੱਕ ਤੁਸੀਂ ਬਹੁਤ ਸੁਣੇ ਹੋਣੇ, ਪਰ ਅੱਜ ਵਾਲਾ ਧੱਕਾ ਸੁਣ ਕੇ ਲਾਜ਼ਮੀ ਤੁਹਾਡੀ ਜ਼ਮੀਰ ਤੇ ਸੱਟ ਲੱਗੇਗੀ ਤੇ ਤੁਹਾਡਾ ਖੂਨ ਖੌਲੇਗਾ। ਕੀ ਤੁਸੀਂ ਅੱਜ ਤੱਕ ਕਦੇ ਸੁਣਿਆ ਕਿ ਕਿਸੇ ਗਰੀਬ ਵਿਅਕਤੀ ਨੇ ਥੋੜਾ ਜਿਹਾ ਕਰਜ਼ਾ ਕਿਸੇ ਬੈਂਕ ਤੋਂ ਲਿਆ ਹੋਵੇ ਤੇ ਬੈਂਕ ਵਾਲੇ ਉਹਦੀ ਘਰ ਵਾਲੀ ਨੂੰ ਚੱਕ ਕੇ ਲੈ ਜਾਣ ਤੇ ਉਹਨੂੰ ਕਹਿਣ ਕਿ ਜਦੋਂ ਕਿਸ਼ਤ ਭਰ ਦੇਗਾ, ਕਿਸ਼ਤ ਲੈ ਆ ਤੇ ਘਰ ਵਾਲੀ ਨੂੰ ਫੇਰ ਵਾਪਸ ਦੇਵਾਂਗੇ? ਘਟਨਾ ਹੈ ਜੀ ਆਪਣੇ ਦੇਸ਼ ਦੇ ਸੂਬੇ ਯੂਪੀ ਦੇ ਝਾਂਸੀ ਦੇ ਮੋਠ ਥਾਣਾ ਖੇਤਰ ਦੀ। ਇੱਕ ਗਰੀਬੜਾ ਜਿਹਾ ਦਿਹਾੜੀਦਾਰ ਬੰਦਾ ਜਿਹਦਾ ਨਾਮ ਵਰਿੰਦਰ ਵਰਮਾ ਹੈ, ਉਹਦੀ ਘਰਵਾਲੀ ਦਾ ਨਾਮ ਪੂਜਾ ਵਰਮਾ ਹੈ। ਉਹਨਾਂ ਨੇ ਸਿਰਫ ਚਾਲੀ ਹਜ਼ਾਰ ਰੁਪਈਆ ਇੱਕ ਪ੍ਰਾਈਵੇਟ ਫਰਮ ਬੈਂਕ ਤੋਂ ਲੈ ਲਿਆ ਤੇ ਉਹਨਾਂ ਤੋਂ ਕਿਸ਼ਤ ਨਾ ਦਿੱਤੀ ਗਈ ਤੇ ਬੈਂਕ ਵਾਲੇ ਆਏ, ਉਹਨਾਂ ਨੂੰ ਚੱਕ ਕੇ ਲੈ ਗਏ ਦੋਵਾਂ ਜੀਆਂ ਨੂੰ। ਉੱਥੇ ਲਿਜਾ ਕੇ ਆਪਣੀ ਬ੍ਰਾਂਚ ਦੇ ਵਿੱਚ ਬੰਦੇ ਨੂੰ ਛੱਡਤਾ ਤੇ ਉਹਦੀ ਘਰਵਾਲੀ ਨੂੰ ਉੱਥੇ ਰੱਖ ਲਿਆ। ਕਹਿੰਦੇ ਜਾ, ਜਦੋਂ ਕਿਸ਼ਤ ਲੈ ਆਏਗਾ, ਅੱਜ ਲੈ ਆਈ, ਕੱਲ ਲੈ ਆਈ, ਪਰਸੋਂ ਲੈ ਆਈ, ਉਦੋਂ ਆਪਦੀ ਘਰ ਵਾਲੀ ਨੂੰ ਲੈ ਜਾਈ, ਕਿਸ਼ਤ ਦੇ ਜਾ ਤੇ ਘਰ ਵਾਲੀ ਲੈ ਜਾ, ਬਸ। ਉਹ ਵਿਚਾਰਾ ਬੰਦਾ ਉੱਥੋਂ ਗਿਆ। ਫਿਰ ਉਹਦੇ ਦਿਮਾਗ 'ਚ ਆਇਆ, ਉਹਨੇ ਇੱਕ ਸੌ ਬਾਰਾਂ ਨੰਬਰ ਤੇ ਪੁਲਿਸ ਨੂੰ ਫੋਨ ਕੀਤਾ। ਫਿਰ ਉੱਥੇ ਪੁਲਿਸ ਆਈ। ਉਦੋਂ ਤੱਕ ਚਾਰ ਪੰਜ ਘੰਟੇ ਹੋ ਗਏ ਸੀ ਉਹਦੀ ਘਰਵਾਲੀ ਨੂੰ ਉੱਥੇ ਉਹਨਾਂ ਨੇ ਰੱਖਿਆ ਹੋਇਆ। ਫਿਰ ਪੁਲਿਸ ਕੋਲ ਉਹ ਬਹਾਨੇ ਬਣਾਉਣ ਲੱਗ ਪਏ, ਪੁਲਿਸ ਨੂੰ ਕਹਿਣ ਲੱਗ ਪਏ ਵੀ ਵੇਖੋ ਜੀ, ਇਹ ਆਪਦੀ ਮਰਜ਼ੀ ਨਾਲ ਆਏ ਸੀ ਤੇ ਇਹ ਆਪਦੀ ਮਰਜ਼ੀ ਨਾਲ ਕਹਿੰਦਾ ਵੀ ਇਹ ਇੱਥੇ ਬੈਠ ਜਾਂਦੀ ਹੈ, ਇਹਨੂੰ ਤੁਸੀਂ ਬਿਠਾ ਲਓ ਤੇ ਮੈਂ ਕਿਸ਼ਤ ਲੈ ਕੇ ਆਉਣਾ। ਉਹ ਦੋਨੇ ਜੀ ਕਹਿੰਦੇ ਬਿਲਕੁਲ ਝੂਠ ਹੈ ਜੀ, ਸਾਨੂੰ ਘਰੋਂ ਚੱਕ ਕੇ ਲਿਆਏ ਨੇ ਤੇ ਫਿਰ ਇਹਨਾਂ ਨੇ ਐਂ ਕੀਤਾ ਵੀ ਕਿਸ਼ਤ ਲੈ ਆ ਤੇ ਘਰ ਵਾਲੀ ਲੈ ਜਾ, ਤੇ ਚਾਰ ਘੰਟਿਆਂ ਤੋਂ ਮੈਨੂੰ ਇੱਥੇ ਰੱਖਿਆ। ਫਿਰ ਪੁਲਿਸ ਨੇ ਹੁਣ ਇਸ ਮਾਮਲੇ ਦੀ ਤਫਤੀਸ਼ ਸ਼ੁਰੂ ਕਰਕੇ ਕਾਰਵਾਈ ਆਰੰਭ ਦਿੱਤੀ ਹੈ। ਪਰ ਇੱਥੇ ਬਹੁਤ ਵੱਡੇ ਸਵਾਲ ਨੇ। ਉਹ ਜਦੋਂ ਪਤੀ ਪਤਨੀ ਤੋਂ ਪੁੱਛਿਆ ਗਿਆ ਵੀ ਤੁਸੀਂ ਕਿਸ਼ਤ ਕਿਉਂ ਨਹੀਂ ਦਿੱਤੀ, ਉਹ ਕਹਿੰਦੇ ਜੀ ਸ਼੍ਰੀਮਾਨ ਜੀ, ਅਸੀਂ ਇਹਨਾਂ ਨੂੰ ਗਿਆਰਾਂ ਕਿਸ਼ਤਾਂ ਦਿੱਤੀਆਂ ਨੇ, ਇਹ ਕਹਿੰਦੇ ਨੇ ਤੁਸੀਂ ਸਾਨੂੰ ਸੱਤ ਦਿੱਤੀਆਂ ਨੇ। ਕਹਿੰਦੇ ਇਹਨਾਂ ਦੇ ਦੋ ਬੰਦੇ ਜਿਹੜੇ ਘਰੇ ਜਾ ਕੇ ਸਾਥੋਂ ਕਿਸ਼ਤ ਲੈ ਕੇ ਆਏ, ਉਹ ਆਪ ਖਾ ਗਏ, ਉਹਨਾਂ ਨੇ ਗਾਂਹ ਜਮ੍ਹਾਂ ਨਹੀਂ ਕਰਾਈ। ਉਹ ਕਹਿੰਦੇ ਸਾਨੂੰ ਉਹ ਰਸੀਦਾਂ ਵੀ ਦੇ ਕੇ ਆਏ ਨੇ, ਪਰ ਨਾ ਤੇ ਬੈਂਕ ਮੰਨਦਾ ਪਿਆ, ਨਾ ਉਹ ਮੰਨਦੇ ਪਏ ਨੇ। ਇਸੇ ਕਰਕੇ ਅਸੀਂ ਅਗਲੀ ਕਿਸ਼ਤ ਨਹੀਂ ਦੇ ਸਕੇ ਵੀ ਪਹਿਲਾਂ ਸਾਡੀਆਂ ਪਿਛਲੀਆਂ ਗਿਆਰਾਂ ਮੰਨੋ ਜਿਹੜੀਆਂ ਅਸੀਂ ਦਿੱਤੀਆਂ ਨੇ ਤੇ ਤੁਸੀਂ ਸੱਤ ਕਹਿ ਰਹੇ ਹੋ।
ਇਹ ਕੋਈ ਪਹਿਲੀ ਦਫਾ ਨਹੀਂ ਹੈ, ਪੰਜਾਬ ਦੇ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦੇ ਨਾਲ ਆਹ ਕੁਝ ਹੁੰਦਾ। ਇੱਥੇ ਮੈਂ ਇੱਕ ਗੱਲ ਹੋਰ ਕਹਿਣੀ ਚਾਹਣਾ, ਆ ਪਿੰਡਾਂ ਸ਼ਹਿਰਾਂ 'ਚ ਆਪੂ ਬਣੇ ਫਾਈਨਾਂਸਰ ਬੈਠੇ ਨੇ, ਉਹ ਜਿਹੜੇ ਫਾਈਨਾਂਸ ਦਾ ਕੰਮ ਕਰਦੇ ਨੇ, ਉਹਨਾਂ ਨੇ ਅੰਨੀ ਲੁੱਟ ਮਚਾਈ ਹੋਈ ਆ। ਜੋਕ ਨਾਲੋਂ ਸੌ ਗੁਣਾ ਵੱਧ ਲਹੂ ਪੀਂਦੇ ਨੇ। ਉਹਨਾਂ ਕੋਲ ਕੋਈ ਮਾੜਾ ਮੋਟਾ ਵੀ ਰੋਟੀ ਖਾਂਦਾ ਬੰਦਾ ਤਾਂ ਆਉਂਦਾ ਨਹੀਂ, ਅਮੀਰ ਨੇ ਤਾਂ ਆਉਣਾ ਹੀ ਕੀ ਆ। ਇਹ ਆਪੂ ਬਣੇ ਫਾਈਨਾਂਸਰ ਨੇ ਨਾ ਜਿਹੜੇ ਪੰਜ ਪੰਜ ਚਾਰ ਚਾਰ ਲੱਖ ਰੁਪਈਆ ਪਤਾ ਨਹੀਂ ਕਰਕੇ ਇਕੱਠਾ ਤੇ ਅੱਜ ਕਰੋੜਾਪਤੀ ਬਣ ਗਏ, ਉਹ ਕਰਤੂਤ ਕੀ ਕਰਦੇ ਨੇ? ਉਹਨਾਂ ਕੋਲ ਗਰੀਬ ਮਜਬੂਰ ਆਉਂਦੇ ਨੇ, ਉਹ ਇੰਨੀ ਵਿਆਜ ਲਾਉਂਦੇ ਨੇ, ਬੈਂਕ ਵਿਆਜ ਤੋਂ ਦੋ ਸੌ ਗੁਣਾ ਵੱਧ ਤੱਕ ਵਿਆਜ ਲਾ ਰਹੇ ਨੇ। ਕੀ ਕਰਦੇ ਨੇ? ਇੱਕ ਬੰਦੇ ਗਰੀਬ ਨੂੰ ਜੇ ਹਜ਼ਾਰ ਰੁਪਈਆ ਕਿਸੇ ਮਜਬੂਰੀ ਲਈ ਚਾਹੀਦਾ ਤਾਂ ਕਹਿੰਦੇ ਪੰਜਾਂ ਦਿਨਾਂ ਬਾਅਦ ਜੇ ਮੋੜਨੇ ਨੇ ਤਾਂ ਹਜ਼ਾਰ ਦਾ ਪੱਚੀ ਸੌ ਮੋੜਨਾ ਪਏਗਾ। ਇੰਨੀ ਵਿਆਜ, ਮਤਲਬ ਪੰਜਾਂ ਸੱਤਾਂ ਦਿਨਾਂ 'ਚ ਦੁੱਗਣੇ ਪੈਸੇ ਲੈਂਦੇ ਨੇ, ਅੰਨੀ ਲੁੱਟ। ਤੇ ਫਿਰ ਜਿੰਨੇ ਪੈਸੇ ਕੋਈ ਲੈਣਾ ਚਾਹੁੰਦਾ ਹੈ ਉਦੋਂ ਦੁੱਗਣੇ ਦੀ ਚੀਜ਼ ਰਖਾਉਂਦੇ ਆ। ਪਹਿਲਾਂ ਮੰਨ ਲਓ ਹਜ਼ਾਰ ਕੋਈ ਲੈਣ ਆਇਆ ਤਾਂ ਉਹਦਾ ਪੰਜ ਹਜ਼ਾਰ ਦਾ ਮੋਬਾਈਲ ਉਹਨੂੰ ਕਹਿੰਦੇ ਇੱਥੇ ਰੱਖ ਜਾ, ਜਦੋਂ ਦੇਂਗਾ ਤੇ ਉਦੋਂ ਦੁੱਗਣੇ ਤਿੱਗਣੇ ਪੈਸੇ ਲੈ ਕੇ ਫਿਰ ਮੋਬਾਈਲ ਦਿੰਦੇ। ਤੇ ਜੇ ਕੋਈ ਉਹਨਾਂ ਤੋਂ ਪੰਜ ਹਜ਼ਾਰ ਜਾਂ ਦਸ ਹਜ਼ਾਰ ਲਵੇ ਤਾਂ ਉਹ ਤਾਂ ਕਈ ਇਹੋ ਜਿਹੇ ਘਰ ਨੇ, ਮੈਨੂੰ ਦੱਸਿਆ ਲੋਕਾਂ ਨੇ ਕਿ ਉਹ ਤਾਂ ਕਈ ਕਈ ਸਾਲਾਂ ਤੋਂ ਪੰਜ ਹਜ਼ਾਰ ਦੇ ਇਹਨਾਂ ਦੇ ਕਰਜ਼ੇ ਨਹੀਂ ਉਤਾਰ ਸਕੇ ਤੇ ਉਹ ਸੱਤਰ ਸੱਤਰ ਹਜ਼ਾਰ ਇਹਨਾਂ ਆਪੂ ਬਣੇ ਇਹ ਠੱਗ ਫਾਈਨਾਂਸਰਾਂ ਦਾ ਵਿਆਜ ਤਾਰੀ ਜਾਂਦੇ। ਸਰਕਾਰ ਕਿੱਥੇ ਹੈ? ਤੁਹਾਨੂੰ ਪਤਾ, ਮੈਨੂੰ ਪਤਾ, ਤੇ ਸਰਕਾਰ ਨੂੰ ਨਹੀਂ ਪਤਾ? ਪਤਾ ਸਰਕਾਰ ਨੂੰ ਵੀ ਹੈ, ਪਰ ਸਰਕਾਰਾਂ ਜਿਹੜੇ ਪੈਸੇ ਨਾਲ ਚੋਣਾਂ ਲੜਦੀਆਂ ਨਾ ਪਾਰਟੀਆਂ, ਸਿਆਸੀ ਪਾਰਟੀਆਂ, ਉਹ ਚੋਣ ਫੰਡ ਕੌਣ ਦਿੰਦਾ ਹੈ? ਮਿਹਨਤੀ ਲੋਕ ਤੁਹਾਡੇ ਮੇਰੇ ਵਰਗੇ ਤਾਂ ਦਿੰਦੇ ਨਹੀਂ। ਉਹ ਇਹ ਜਿਹੜੇ ਠੱਗੀ ਠੋਰੀ ਨਾਲ ਪੈਸਾ ਇਕੱਠਾ ਕਰਦੇ ਆ ਤੇ ਬਾਅਦ ਚ ਠੱਗੀ ਠੋਰੀ ਕਰਨੀ ਹੈ, ਉਹੀ ਬੰਦੇ ਇਹਨਾਂ ਨੂੰ ਵੋਟਾਂ ਵੇਲੇ ਫੰਡ ਦਿੰਦੇ ਨੇ ਤਾਂ ਕਿ ਬਾਅਦ ਚ ਇਹ ਸਾਡੇ ਤੇ ਕੋਈ ਕਾਰਵਾਈ ਨਾ ਕਰਨ। ਗਰੀਬ ਬੰਦਾ ਚਾਲੀ ਹਜ਼ਾਰ ਰੁਪਈਆ ਲਵੇ ਤੇ ਆਹ ਕੁਛ ਹੁੰਦਾ, ਤੇ ਅਮੀਰਾਂ ਨੇ, ਵੱਡੇ ਕਾਰਪੋਰੇਟਾਂ ਨੇ, ਪੂੰਜੀਪਤੀਆਂ ਨੇ ਲੱਖਾਂ ਕਰੋੜ ਦੇ ਲੋਨ ਤੇ ਕਰਜ਼ੇ ਲਏ ਹੋਏ ਨੇ। ਕਿਸੇ ਦੀ ਹਿੰਮਤ ਨਹੀਂ ਕਿ ਉਹਨਾਂ ਨੂੰ ਕੋਈ ਬੁਲਾ ਜੇ, ਪੁੱਛ ਜੇ। ਉਹ ਅਡਾਨੀ, ਅੰਬਾਨੀ, ਟਾਟੇ, ਬਿਰਲੇ, ਡਾਲਮੀਆਂ, ਪਤਾ ਨਹੀਂ ਕਿੰਨੇ ਕੁ ਘਰਾਣੇ ਨੇ ਜਿਨ੍ਹਾਂ ਨੇ ਬਹੁਤ ਮੋਟੇ ਲੋਨ ਲਏ ਹੋਏ ਨੇ, ਪਰ ਹਿੰਮਤ ਨਹੀਂ ਕਿ ਉਹਨਾਂ ਨੂੰ ਕੋਈ ਬੁਲਾ ਜਾਵੇ। ਹੁਣ ਜੇ ਆਹੀ ਘਟਨਾ ਕਿਸੇ ਅਮੀਰ ਦੀ ਘਰ ਵਾਲੀ ਨਾਲ ਵਾਪਰੀ ਹੁੰਦੀ ਤਾਂ ਪੂਰੀ ਦੁਨੀਆ 'ਚ ਤਰਥੱਲੀ ਪਈ ਹੋਣੀ ਸੀ।
ਆ ਮੀਡੀਆ ਨੇ ਪਿੱਟ ਪਿੱਟ ਕੇ ਆਪਦਾ ਸਿਰ ਗੰਜਾ ਕਰ ਲੈਣਾ ਸੀ, ਵਾਲ ਪੁੱਟ ਪੁੱਟ ਕੇ। ਆ ਜਿਹੜੇ ਗੋਦੀ ਮੀਡੀਆ ਦੇ ਐਂਕਰ ਤੇ ਉਹਨਾਂ ਦੀਆਂ ਜਿਹੜੀਆਂ ਮਸ਼ਹੂਰ ਐਂਕਰਾਂ ਨੇ, ਉਹ ਜਿਵੇਂ ਬੁੜਕ ਬੁੜਕ ਕੇ ਪਿੱਟਦੀਆਂ ਨੇ, ਉਹਨਾਂ ਨੇ ਸਿਰ ਗੰਜੇ ਕਰ ਲੈਣੇ ਸੀ। ਪਰ ਕਿਉਂਕਿ ਇਹ ਗਰੀਬ ਸੀ, ਇਹਦੀ ਖਬਰ ਵੀ ਚੱਜ ਨਾਲ ਕਿਸੇ ਨੇ ਨਹੀਂ ਦਿੱਤੀ। ਹੁਣ ਕਈ ਕਹਿਣਗੇ ਉਹ ਨਹੀਂ ਯਾਰ, ਐਡਾ ਧੱਕਾ ਥੋੜਾ ਹੁੰਦਾ। ਮੈਂ ਕਹਿੰਦਾ ਜੀ ਇਹ ਵੀ ਹੁੰਦਾ ਤੇ ਇਸ ਤੋਂ ਵੱਡੇ ਧੱਕੇ ਵੀ ਹੋ ਰਹੇ ਨੇ। ਦੇਖੋ ਇਹ ਹੋ ਕਿਉਂ ਰਿਹਾ ਹੈ? ਇਹ ਇਸ ਕਰਕੇ ਕਿਉਂਕਿ ਦੇਸ਼ 'ਚ ਸਿਸਟਮ ਇਦਾਂ ਦਾ ਹੈ, ਅਮੀਰ ਲਗਾਤਾਰ ਅਮੀਰ ਹੋ ਰਹੇ ਨੇ ਤੇ ਗਰੀਬ ਲਗਾਤਾਰ ਗਰੀਬ ਹੋ ਰਹੇ ਨੇ। ਸਾਰਾ ਧਨ, ਪੂੰਜੀ, ਪੈਸਾ, ਦੌਲਤ ਕੁਝ ਕੁ ਵੱਡੇ ਅਮੀਰਾਂ ਦੇ ਕੋਲ ਇਕੱਠਾ ਹੋ ਰਿਹਾ ਤੇ ਬਾਕੀ ਲੋਕ ਲਗਾਤਾਰ ਨੰਗ ਮਲੰਗ ਹੁੰਦੇ ਜਾ ਰਹੇ ਨੇ। ਇਹੀ ਕਾਰਨ ਹੈ ਕਿ ਅੰਕੜੇ ਆ ਚੁੱਕੇ ਨੇ, ਭਾਰਤ ਸਰਕਾਰ ਕਬੂਲ ਚੁੱਕੀ ਹੈ। ਭਾਰਤ ਸਰਕਾਰ ਦੇ ਜਿਹੜੇ ਕੇਂਦਰ ਸਰਕਾਰ ਦੇ ਮੰਤਰੀ ਨਿਤਿਨ ਗਡਕਰੀ, ਉਹਨਾਂ ਨੇ ਪਿਛਲੇ ਦਿਨੀ ਕਿਹਾ ਕਿ ਭਾਰਤ ਦਾ ਸਾਰਾ ਸਰਮਾਇਆ ਕੁਝ ਕੁ ਹੱਥਾਂ 'ਚ ਇਕੱਠਾ ਹੋ ਰਿਹਾ। ਦੇਖੋ, ਮਿਹਨਤ ਬਹੁਤ ਕਰਦੇ ਨੇ ਗਰੀਬ ਲੋਕ, ਪਰ ਸਿਸਟਮ ਐਸਾ ਹੈ ਕਿ ਇੱਕ ਨੰਬਰ ਦੀ ਕਮਾਈ ਕਰਨ ਵਾਲੇ ਦਾ ਇੱਥੇ ਬਣਦਾ ਹੀ ਕੱਖ ਨਹੀਂ। ਕਰਜ਼ਿਆਂ ਨਾਲ ਵਿੰਨੇ ਪਏ ਕਿਸਾਨ, ਮਜ਼ਦੂਰ ਤੇ ਬਾਕੀ ਮਿਹਨਤੀ ਤਬਕੇ ਸਾਰੇ ਖੁਦਕੁਸ਼ੀਆਂ ਦੇ ਰਾਹ ਪਏ ਹੋਏ ਨੇ। ਡੇਲੀ ਕਿੰਨੇ ਹੀ ਲੋਕ ਭਾਰਤ ਦੇ ਵਿੱਚ ਜ਼ਿੰਦਗੀ ਤੋਂ ਤੇ ਕਰਜ਼ਿਆਂ ਤੋਂ ਤੰਗ ਆ ਕੇ ਖੁਦਕੁਸ਼ੀਆਂ ਕਰ ਜਾਂਦੇ ਨੇ, ਪਰ ਇੱਥੋਂ ਦਾ ਸਿਸਟਮ, ਇੱਥੋਂ ਦੀਆਂ ਸਰਕਾਰਾਂ ਆਪਣੇ ਆਪ ਨੂੰ ਥਾਪੀ ਦੇ ਕੇ ਗੁਣਗਾਨ ਕਰਦੀਆਂ ਨੇ ਕਿ ਅਸੀਂ ਵਿਸ਼ਵ ਗੁਰੂ ਬਣ ਰਹੇ ਹਾਂ। ਸ਼ਰਮ ਆਉਂਦੀ ਹੈ ਇਹੋ ਜਿਹੇ ਵਿਸ਼ਵ ਗੁਰੂ ਦੀ। ਤੁਸੀਂ ਵਿਸ਼ਵ ਗੁਰੂ, ਜਿੱਥੇ ਰੋਜ਼ਾਨਾ ਕਿੰਨੇ ਸਾਰੇ ਵਿਅਕਤੀ ਜ਼ਿੰਦਗੀ ਤੋਂ ਤੰਗ ਆ ਕੇ, ਮਾੜੀ ਜ਼ਿੰਦਗੀ ਤੋਂ ਤੰਗ ਆ ਕੇ ਆਤਮ ਹੱਤਿਆ ਕਰਦੇ ਆ, ਉਹ ਵਿਸ਼ਵ ਗੁਰੂ ਹੈ। ਕਹਿੰਦੇ ਜੀ ਅਸੀਂ ਡਿਜੀਟਲ ਇੰਡੀਆ ਬਣਾਤਾ, ਅਸੀਂ ਤਾਂ ਫਲਾਣ ਕਰਤਾ, ਢਿਮਕ ਕਰਤਾ। ਆਹ ਜਿਹੜੀ ਘਟਨਾ ਹੈ ਇਹ ਜਵਾਬ ਮੰਗਦੀ ਹੈ। ਇਹਦੇ ਨਾਲ ਹੀ ਇੱਕ ਘਟਨਾ ਪੰਜਾਬ ਤੋਂ ਜੁੜੀ। ਚਾਰ ਕੁ ਦਿਨ ਪਹਿਲਾਂ ਪੰਜਾਬ ਦੇ ਵਿੱਚ ਦੋ ਭਰਾ, ਦੋ ਮਿੱਤਰ, ਇੱਕ ਦਾ ਨਾਂ ਦਵਿੰਦਰ, ਦੂਜੇ ਦਾ ਗੁਰਪ੍ਰੀਤ, ਉਹਨਾਂ ਨੇ ਲਾਈਵ ਹੋ ਕੇ ਵੀਡੀਓ ਬਣਾ ਕੇ ਖੁਦਕੁਸ਼ੀ ਕੀਤੀ ਯਾਰ, ਸਿਰਫ ਬਾਹਠ ਹਜ਼ਾਰ ਰੁਪਏ ਪਿੱਛੇ। ਉਹ ਕਹਿੰਦੇ ਸਾਡੇ ਉੱਪਰ ਝੂਠਾ ਦੋਸ਼ ਲਾ ਦਿੱਤਾ ਗਿਆ। ਉਹ ਕਹਿੰਦੇ ਅਸੀਂ, ਇੱਕ ਡਰਾਈਵਰ ਹੈ, ਇੱਕ ਕੰਡਕਟਰ ਹੈ ਟਰੱਕ ਦਾ, ਉਹ ਕਹਿੰਦੇ ਵੀ ਅਸੀਂ ਮਾਲ ਲੈ ਕੇ ਗਏ ਸੀ ਮਾਲਕਾਂ ਦਾ, ਔਰ ਟਰੱਕ ਮਾਲਕ ਜਿਹੜਾ ਉਹ ਪੁਲਿਸ ਅਧਿਕਾਰੀ ਹੈ। ਉਹ ਕਹਿੰਦੇ ਵੀ ਜਦੋਂ ਅਸੀਂ ਗੇੜਾ ਲਾਉਣ ਗਏ, ਜਿਹੜਾ ਗੇੜੇ ਦੇ ਪੈਸੇ ਮਿਲੇ ਉਹ ਚੋਂ ਕੁਝ ਅਸੀਂ ਸਿੱਧੇ ਮਾਲਕ ਨੂੰ ਪਾ ਦਿੱਤੇ ਗਏ, ਕੁਝ ਜਿਹੜੇ ਸਾਨੂੰ ਦਿੱਤੇ ਗਏ ਉਹ ਚੋਰੀ ਹੋ ਗਏ ਇੱਕ ਢਾਬੇ ਦੇ ਉੱਪਰ।
ਤੇ ਕਹਿੰਦੇ ਅਸੀਂ ਮਾਲਕ ਨੂੰ ਦੱਸਿਆ, ਉਹ ਪੁਲਿਸ ਅਧਿਕਾਰੀ ਸੀ, ਉਹ ਕਹਿੰਦਾ ਮੈਂ ਤਾਂ ਤੁਹਾਡੇ ਚੋਂ ਕੱਢਣੇ ਨੇ। ਔਰ ਉਹ ਕਹਿੰਦੇ ਸਾਨੂੰ ਇੰਨਾ ਕੁੱਟਿਆ, ਜਲੀਲ ਕੀਤਾ, ਸਾਡੇ ਤੇ ਝੂਠਾ ਚੋਰੀ ਦਾ ਦੋਸ਼ ਲਾਇਆ। ਉਹ ਕਹਿੰਦੇ ਅਸੀਂ ਇੱਜ਼ਤਦਾਰ ਹਾਂ, ਅਸੀਂ ਅੱਜ ਤੱਕ ਕਿਸੇ ਦੀ ਸੂਈ ਨਹੀਂ ਚੱਕੀ। ਔਰ ਉਹ ਕਹਿੰਦੇ ਕਿ ਅਸੀਂ ਹੁਣ ਜਿਉਣਾ ਨਹੀਂ ਚਾਹੁੰਦੇ, ਐਡਾ ਗੰਦਾ ਦੋਸ਼ ਲੈ ਕੇ। ਬਾਹਠ ਹਜ਼ਾਰ ਰੁਪਈਏ ਪਿੱਛੇ ਉਹਨਾਂ ਦੋਨਾਂ ਨੇ ਵੀਡੀਓ ਬਣਾ ਕੇ ਆਤਮ ਹੱਤਿਆ ਕੀਤੀ, ਖੁਦਕੁਸ਼ੀ ਕੀਤੀ। ਉਹ ਕਹਿੰਦੇ ਇਹ ਜਿਹੜਾ ਟਰੱਕ ਮਾਲਕ ਹੈ ਉਹ ਪੁਲਿਸ ਵਾਲਾ, ਤੇ ਉਹ ਕਹਿੰਦਾ ਮੈਂ ਤੁਹਾਡੇ ਤੇ ਨਸ਼ੇ ਦਾ ਪਰਚਾ ਪਾ ਕੇ ਅੰਦਰ ਕਰੂੰਗਾ, ਨਹੀਂ ਤਾਂ ਪੈਸੇ ਮੰਨੂ। ਉਹ ਕਹਿੰਦੇ ਅਸੀਂ ਕਿਹਾ ਦੇਖੋ ਜੀ, ਅਸੀਂ ਤੁਹਾਡਾ ਕੰਮ ਕਰਦੇ ਹਾਂ, ਜਿੰਨੇ ਮਹੀਨੇ ਬਾਹਠ ਹਜ਼ਾਰ ਪੂਰਾ ਨਹੀਂ ਹੁੰਦਾ ਤੁਸੀਂ ਸਾਨੂੰ ਤਨਖਾਹ ਨਾ ਦਿਓ, ਫ੍ਰੀ ਕੰਮ ਲੈ ਲਓ, ਪਰ ਇਲਜ਼ਾਮ ਝੂਠਾ ਨਾ ਲਾਓ ਚੋਰੀ ਦਾ ਤੇ ਨਾ ਸਾਨੂੰ ਕੁੱਟੋ। ਉਹ ਕਹਿੰਦੇ ਸਾਡੀ ਇੱਕ ਨਹੀਂ ਸੁਣੀ, ਸਾਨੂੰ ਬਹੁਤ ਕੁੱਟਿਆ, ਬਹੁਤ ਬੇਇੱਜ਼ਤੀ ਕੀਤੀ ਤੇ ਇਸੇ ਕਰਕੇ ਅਸੀਂ ਆਤਮ ਹੱਤਿਆ ਕਰਨ ਲੱਗੇ ਹਾਂ। ਤੇ ਬਾਅਦ ਚ ਉਹਨਾਂ ਨੇ ਆਤਮ ਹੱਤਿਆ ਕਰ ਲਈ। ਬਾਹਠ ਹਜ਼ਾਰ ਰੁਪਈਏ ਪਿੱਛੇ ਦੋ ਵਿਅਕਤੀ ਆਪਣੀ ਜਾਨ ਗਵਾ ਗਏ। ਆਹ ਹਾਲਾਤ ਹੈ, ਔਰ ਇਹ ਹਾਲਾਤ ਇੱਕ ਅੱਧੇ ਬੰਦੇ ਦਾ ਨਹੀਂਗਾ। ਦੇਸ਼ ਦੀ ਸੱਤਰ ਫੀਸਦੀ ਆਬਾਦੀ ਬਹੁਤ ਭੈੜੀ ਹਾਲਾਤ 'ਚ ਜ਼ਿੰਦਗੀ ਬਤੀਤ ਕਰ ਰਹੀ ਆ, ਤੇ ਇੱਕ ਫੀਸਦੀ ਜਿਹੜੇ ਸੌ ਚੋਂ ਇੱਕ ਪਰਸੈਂਟ ਜਿਹੜੇ ਉੱਪਰਲੇ ਵੱਡੇ ਸਰਮਾਏਦਾਰ ਨੇ, ਉਹਨਾਂ ਕੋਲ ਸਭ ਕੁਝ ਇਕੱਠਾ ਹੋ ਰਿਹਾ। ਤੇ ਇਹਦਾ ਜ਼ਿੰਮੇਵਾਰ ਕੌਣ? ਇਹਦਾ ਜ਼ਿੰਮੇਵਾਰ ਸਾਡੀਆਂ ਸਰਕਾਰਾਂ, ਸਾਡੀਆਂ ਸਿਆਸਤਾਂ, ਜੋ ਇੱਥੇ ਰਾਜ ਕਰ ਰਿਹਾ ਸਿਸਟਮ ਹੈ ਉਹ ਹੈ। ਹੁਣ ਤੁਸੀਂ ਬੋਲੋ ਇਹਦੇ ਬਾਰੇ ਕੀ ਕਹੋਗੇ? ਅੱਜ ਜਿਹੜੀ ਇਹ ਪਤਨੀ ਉਥੇ ਉਹ ਜਿਹੜਾ ਇੱਕ ਪ੍ਰਾਈਵੇਟ ਫਰਮ ਦੀ ਬ੍ਰਾਂਚ ਸੀ ਉਹਨਾਂ ਨੇ ਰੱਖ ਲਈ, ਆਪਣੇ ਆਪ 'ਚ ਝੰਜੋੜਨ ਵਾਲੀ ਹੈ। ਔਰ ਇੱਥੇ ਸਰਕਾਰਾਂ ਨੂੰ ਵੀ ਜਵਾਬ ਦੇਣਾ ਚਾਹੀਦਾ ਕਿ ਦੇਸ਼ 'ਚ ਆਹ ਚੱਲ ਕੀ ਰਿਹਾ ਹੈ। ਤੁਸੀਂ ਦੇਖੋ ਇੱਥੇ ਫਾਈਨਾਂਸ ਸਿਸਟਮ ਚੱਲਿਆ ਹੋਇਆ, ਆਪਣੇ ਪੰਜਾਬ ਦੇ ਪਿੰਡਾਂ ਦੇ ਵਿੱਚ ਵੀ ਫਾਈਨਾਂਸ ਤੇ ਪੈਸੇ ਦੇਣ ਦਾ ਇੱਕ ਸਿਸਟਮ ਚੱਲਿਆ ਹੋਇਆ। ਕੀ ਕਰਦੇ ਨੇ ਉਹ? ਇੰਨਾ ਜ਼ਿਆਦਾ ਲਹੂ ਪੀਂਦੇ ਆ ਗਰੀਬਾਂ ਦਾ। ਆ ਜਿਹੜੇ ਪਿੰਡਾਂ ਸ਼ਹਿਰਾਂ 'ਚ ਫਾਈਨਾਂਸ ਤੇ ਪੈਸੇ ਦੇਣ ਵਾਲੇ ਬੈਠੇ ਆ, ਇਹ ਤਾਂ ਜੋਕਾਂ ਨਾਲੋਂ ਵੀ ਅੱਗੇ ਪਹੁੰਚੇ ਪਏ ਨੇ। ਇਹਨਾਂ ਕੋਲ ਆਉਣਾ ਹੁੰਦਾ ਮਜਬੂਰ ਗਰੀਬ ਨੇ, ਕੋਈ ਅਮੀਰ ਜਾਂ ਮਾੜਾ ਮੋਟਾ ਜਿਹੜਾ ਚੱਲਦਾ ਗੁਜ਼ਾਰਾ ਉਹ ਤਾਂ ਇਹਨਾਂ ਕੋਲ ਇਹਨਾਂ ਦੇ ਨੇੜਿਓਂ ਨਹੀਂ ਲੰਘਦਾ। ਬਿਲਕੁਲ ਗਰੀਬ ਬੰਦਾ ਫਸਿਆ ਫਸਾਇਆ ਇਹਨਾਂ ਕੋਲ ਆਉਂਦਾ, ਇਹ ਫਿਰ ਇੰਨਾ ਲੁੱਟਦੇ ਨੇ। ਹੈਰਾਨ ਤੁਸੀਂ ਹੋ ਜਾਣਾ ਸੁਣ ਕੇ, ਬੈਂਕ ਵਿਆਜ ਨਾਲੋਂ ਦੋ ਸੌ ਗੁਣਾ ਵੱਧ ਵਿਆਜ ਹੀ ਲੈ ਜਾਂਦੇ, ਦੋ ਸੌ ਤੋਂ ਵੀ ਪੰਜ ਸੌ ਗੁਣਾ ਵੱਧ ਲੈ ਜਾਂਦੇ। ਕਹਿੰਦੇ ਜੀ ਆਹ ਹਜ਼ਾਰ ਰੁਪਈਆ ਲੈ ਜਾ, ਜੇ ਕੋਈ ਹਜ਼ਾਰ ਇਹਨਾਂ ਤੋਂ ਲੈਣ ਆਵੇ ਤੇ ਦਸਾਂ ਦਿਨਾਂ ਬਾਅਦ ਦੋ ਹਜ਼ਾਰ ਦੇ ਜਾ। ਜੇ ਕੋਈ ਦਸ ਹਜ਼ਾਰ ਲੈਣ ਆਵੇ, ਇਹਨਾਂ ਫਾਈਨਾਂਸ ਵਾਲੇ ਜਿਹੜੇ ਆ ਆ ਚੱਲੇ ਫਿਰਦੇ ਆ ਮੁਹੱਲਿਆਂ ਸ਼ਹਿਰਾਂ 'ਚ, ਇਹ ਕੀ ਕਰਦੇ ਨੇ, ਦਸ ਹਜ਼ਾਰ ਲੈ ਜਾ, ਜਾਂ ਆਪਦਾ ਮੋਟਰਸਾਈਕਲ ਜਾਂ ਆਪਦੀ ਕੋਈ ਫਰਿੱਜ ਜਾਂ ਮੈਂ ਪੰਦਰਾਂ ਕੁ ਹਜ਼ਾਰ ਰੁਪਏ ਦੀ ਚੀਜ਼ ਇੱਥੇ ਰੱਖ ਜਾ, ਤੇ ਜਿਸ ਦਿਨ ਤੂੰ ਮੋੜੇਗਾ, ਮੰਨ ਲਓ ਇੱਕ ਦਿਨ ਦਾ ਕਈ ਹਜ਼ਾਰਾਂ ਦੇ ਹਿਸਾਬ ਨਾਲ ਹੀ ਵਿਆਜ ਠੋਕੀ ਜਾਂਦੇ। ਔਰ ਇਹ ਜਿੰਨੇ ਦੀ ਉਹ ਚੀਜ਼ ਰੱਖੀ ਹੁੰਦੀ ਆ, ਜੇ ਕੋਈ ਦਸਾਂ ਪੰਦਰਾਂ ਦਿਨਾਂ ਬਾਅਦ ਪੈਸੇ ਮੋੜਨ ਆਵੇ ਨਾ, ਉਹ ਕਈਆਂ ਦੀ ਚੀਜ਼ ਵੀ ਨੱਪ ਜਾਂਦੇ ਆ ਤੇ ਪੈਸੇ ਵੀ ਦੁੱਗਣੇ ਵਸੂਲ ਕਰਦੇ। ਕਈ ਤਾਂ ਇਹੋ ਜਿਹੇ ਕੇਸ ਮੈਂ ਸੁਣੇ ਨੇ ਵੀ ਜਿਨ੍ਹਾਂ ਨੇ ਇਹਨਾਂ ਆ ਜਿਹੜੇ ਆਪੂ ਬਣੇ ਫਾਈਨਾਂਸਰ ਨੇ ਪਿੰਡਾਂ ਸ਼ਹਿਰਾਂ 'ਚ ਬੈਠੇ, ਕਈਆਂ ਜਿਨ੍ਹਾਂ ਨੇ ਇਹਨਾਂ ਤੋਂ ਪੰਜ ਹਜ਼ਾਰ ਲੈ ਲਿਆ ਨਾ, ਪੰਜ ਪੰਜ ਸਾਲ ਹੋ ਗਏ ਨੇ, ਇਹ ਉਹਨਾਂ ਨੂੰ ਆਪਣੇ ਜਾਲ 'ਚੋਂ ਨਿਕਲਣੇ ਨਹੀਂ ਦਿੰਦੇ। ਤੇ ਪੰਜ ਹਜ਼ਾਰ ਦਾ ਲੱਖ ਲੱਖ ਡੇਢ ਡੇਢ ਲੱਖ ਵਿਆਜ ਖਾ ਕੇ ਵੀ ਆਪਦਾ ਮੂਲ ਉਵੇਂ ਰੱਖੀ ਬੈਠੇ। ਇਹ ਲੁੱਟ ਨਹੀਂ? ਜੇ ਇਹ ਮੈਨੂੰ ਪਤਾ, ਜੇ ਤੁਹਾਨੂੰ ਸਾਰਿਆਂ ਨੂੰ ਪਤਾ, ਤੇ ਕੀ ਇਹ ਸਰਕਾਰਾਂ ਨੂੰ ਨਹੀਂ ਪਤਾ? ਸਭ ਪਤਾ। ਪਰ ਅਸਲ ਦੇ ਵਿੱਚ ਇਹ ਜਿਹੜੀਆਂ ਸਿਆਸੀ ਪਾਰਟੀਆਂ ਨੇ ਨਾ, ਇਹ ਜਿਹੜੇ ਪੈਸੇ ਨਾਲ ਚੋਣਾਂ ਲੜਦੀਆਂ ਨੇ, ਉਹ ਕੋਈ ਮਿਹਨਤੀ ਬੰਦਾ ਤਾਂ ਇਹਨਾਂ ਨੂੰ ਦਿੰਦਾ ਨਹੀਂ। ਉਹ ਲਹੂ ਪੀਣੇ ਸਾਰੇ ਫੰਡ, ਚੋਣ ਫੰਡ ਇਹਨਾਂ ਨੂੰ ਦਿੰਦੇ ਨੇ, ਫਿਰ ਉਸੇ ਨਾਲੇ ਚੋਣਾਂ ਲੜਦੇ ਨੇ, ਤੇ ਫਿਰ ਇਹ ਕਿਉਂ ਕਾਰਵਾਈਆਂ ਕਰਨਗੇ? ਇਸੇ ਕਰਕੇ ਇੱਥੇ ਅੰਨ੍ਹੀ ਪੀਂਹਦੀ ਹੈ ਤੇ ਕੁੱਤੇ ਚੱਟੀ ਜਾਂਦੇ ਨੇ। ਸਰਕਾਰਾਂ ਮੂਕ ਦਰਸ਼ਕ ਨੇ, ਚੁੱਪ ਨੇ। ਔਰ ਫਿਰ ਆਹ ਜਿਹੜੀ ਖਬਰ ਅੱਜ ਆਈ ਹੈ ਝਾਂਸੀ ਦੇ ਮੋਠ ਤੋਂ ਕਿ ਉਹ ਕਿਸ਼ਤ ਨਹੀਂ ਦੇ ਸਕੇ ਤੇ ਉਹ ਚੱਕ ਕੇ ਲੈ ਗਈ, ਇਹ ਆਪਣੇ ਆਪ 'ਚ ਇਸ ਸਿਸਟਮ ਤੇ, ਇੱਥੋਂ ਦੀਆਂ ਸਰਕਾਰਾਂ ਤੇ ਸਵਾਲ ਖੜੇ ਕਰਦੀ। ਤੁਸੀਂ ਕੀ ਕਹੋਗੇ? ਆਪਣਾ ਕਮੈਂਟ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ।